ਆਖਿਰ ਪੁਲਿਸ ਨੇ ਪਤਾ ਲਗਾ ਹੀ ਲਿਆ ਕਿ ਚੰਡੀਗੜ੍ਹ ਦੇ ਕਲੱਬਾਂ ਦੇ ਬਾਹਰ ਹੋਏ ਬੰਬ ਧਮਾਕਿਆਂ ਦਾ ਅਸਲੀ ਮਾਸਟਰਮਾਈਂਡ ਕੌਣ ਹੈ। ਗੋਲਡੀ ਬਰਾੜ ਦਾ ਦੱਸਿਆ ਜਾ ਰਿਹਾ ਹੈ ਕਰੀਬੀ ਤੇ ਆਰੋਪੀਆਂ ਨੂੰ ਐਡਵਾਂਸ ਵਿੱਚ ਦਿੰਦਾ ਸੀ ਪੈਸੇ ਤੇ ਨਾਲ ਹੀ ਨਾਲ ਵਿਦੇਸ਼ ਦੇ ਵਿੱਚ ਸੈਟਲ ਕਰਵਾਉਣ ਦਾ ਕੀਤਾ ਗਿਆ ਸੀ ਵਾਅਦਾ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ ਚੰਡੀਗੜ੍ਹ ਦੇ ਦੋ ਕਲੱਬਾਂ ਦੇ ਬਾਹਰ ਬੰਬ ਧਮਾਕੇ ਹੋਏ ਸਨ, ਜਿਨ੍ਹਾਂ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ ਤੇ ਹੁਣ ਪੁਲਿਸ ਨੇ ਇਹਨਾਂ ਆਰੋਪੀਆਂ ਦਾ ਪਤਾ ਲਗਾ ਲਿਆ ਤੇ ਨਾਲ ਹੀ ਨਾਲ ਪੁਲਿਸ ਨੇ ਇਹ ਵੀ ਪਤਾ ਲਗਾ ਲਿਆ ਕਿ ਅਸਲ ਵਿੱਚ ਇਹਨਾਂ ਬੰਬ ਧਮਾਕਿਆਂ ਦਾ ਮਾਸਟਰਮਾਈਂਡ ਕੌਣ ਹੈ। ਜੀ ਹਾਂ, ਦੱਸ ਦਈਏ ਕਿ ਪੁਲਿਸ ਨੇ ਜਾਂਚ ਦੇ ਦੌਰਾਨ ਪਤਾ ਲਗਾ ਲਿਆ ਹੈ ਕਿ ਅਸਲ ਵਿੱਚ ਇਹ ਜਿਹੜੇ ਮਾਸਟਰਮਾਈਂਡ ਨੇ ਉਹ ਕੌਣ ਨੇ। ਔਰ ਖਾਸ ਤੌਰ ਤੇ ਦੱਸ ਦਈਏ ਕਿ ਇਸ ਦਾ ਜਿਹੜਾ ਮੇਨ ਮੁਖੀਆ ਹੈ, ਮੇਨ ਸਰਗਨਾ ਹੈ ਇਹ ਸਾਰੇ ਦਾਰੋਮਦਾਰ ਦਾ, ਜਿਸ ਨੇ ਪੂਰਾ ਪਲਾਨ ਘੜਿਆ ਹੈ, ਉਹ ਰਣਦੀਪ ਮਲਿਕ ਦੱਸਿਆ ਜਾ ਰਿਹਾ ਤੇ ਨਾਲ ਹੀ ਨਾਲ ਉਸ ਦਾ ਦੋਸਤ ਜਿਹੜਾ ਕਿ ਪਹਿਲਾਂ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਹੈ, ਸਾਹਿਲ ਪੇਟਵਾਲ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਇਹਨਾਂ ਦੋਵਾਂ ਦੇ ਵੱਲੋਂ ਇਹ ਪਲਾਨਿੰਗ ਘੜੀ ਗਈ ਸੀ ਤੇ ਜਿਸ ਤੋਂ ਬਾਅਦ ਦੋ ਹੋਰ ਨੌਜਵਾਨਾਂ ਨੂੰ ਇਸ ਦੀ ਜ਼ਿੰਮੇਵਾਰੀ ਦਿੱਤੀ ਗਈ ਤੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਨਾਲ ਹੀ ਨਾਲ ਇੱਥੇ ਵੀ ਜਾਣਕਾਰੀ ਦੇ ਦਈਏ ਕਿ ਰਣਦੀਪ ਮਲਿਕ USA ਦੇ ਵਿੱਚ ਬੈਠੇ ਗੋਲਡੀ ਬਰਾੜ ਦਾ ਬੇਹੱਦ ਕਰੀਬੀ ਦੱਸਿਆ ਜਾਂਦਾ ਹੈ ਤੇ ਨਾਲ ਹੀ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਵੀ ਗੋਲਡੀ ਬਰਾੜ ਦੇ ਵੱਲੋਂ ਕੋਈ ਦਿਸ਼ਾ ਨਿਰਦੇਸ਼ ਹੋਏ ਸਨ, ਕੋਈ ਹੁਕਮ ਹੋਇਆ ਸੀ, ਉਦੋਂ ਹੀ ਹਰ ਕੰਮ, ਹਰ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਰਣਦੀਪ ਮਲਿਕ ਦੇ ਦੋ ਦੋਸਤ ਜਿਹੜੇ ਕਿ ਵਿਨੇ ਤੇ ਅਜੀਤ ਨਾਂ ਦੇ ਨੇ, ਇਹ ਦੋ ਆਰੋਪੀਆਂ ਦੇ ਵਜੋਂ ਫੜੇ ਗਏ ਨੇ, ਪੁਲਿਸ ਦੇ ਹੱਥੀਂ ਲੱਗੇ ਨੇ। ਇਹਨਾਂ ਦੇ ਹੀ ਚਿਹਰੇ ਉਸ ਦਿਨ, ਜਿਸ ਦਿਨ ਘਟਨਾ ਹੋਈ ਸੀ, ਸੀਸੀਟੀਵੀ ਕੈਮਰਿਆਂ ਦੇ ਵਿੱਚ ਦੇਖੇ ਗਏ ਸਨ, ਇਹ ਭੱਜਦੇ ਨਜ਼ਰ ਆਏ ਸਨ ਤੇ ਇਸ ਤੋਂ ਇਲਾਵਾ ਪੰਜਾਬ ਦੇ ਟੱਪਰ ਟੋਲ ਤੇ ਵੀ ਇਹਨਾਂ ਨੂੰ ਮੂੰਹ ਲਪੇਟੇ ਸ਼ਾਲ ਦੇ ਨਾਲ ਦੇਖਿਆ ਗਿਆ ਸੀ, ਜਿਸ ਤੋਂ ਬਾਅਦ ਜਾਂਚ ਹੋਈ ਤੇ ਪੁਲਿਸ ਦੇ ਹੱਥੇ ਲੱਗ ਗਏ ਨੇ। ਦੱਸ ਦਈਏ ਕਿ ਸਾਹਿਲ ਪੇਟਵਾਲ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪਹਿਲਾਂ ਹੀ ਆਰੋਪੀ ਹੈ ਤੇ ਇਹ ਗ੍ਰਿਫਤਾਰੀ ਵੀ ਹੋਈ ਹੈ ਤੇ ਬਹੁਤ ਸਾਰੇ ਹੋਰ ਵੀ ਕਤਲਕਾਂਡਾਂ ਦੇ ਵਿੱਚ ਇਸ ਦਾ ਨਾਮ ਆਇਆ ਹੈ। ਇੱਥੇ ਦੱਸ ਦਈਏ ਕਿ ਸਾਹਿਲ ਪੇਟਵਾਲ ਤੇ ਰਣਦੀਪ ਮਲਿਕ ਆਪਸ ਦੇ ਵਿੱਚ ਦੋਨੋਂ ਬਹੁਤ ਅੱਛੇ ਦੋਸਤ ਨੇ, ਪਰੰਤੂ ਵਿਨੇ ਅਤੇ ਅਜੀਤ ਸਾਹਿਲ ਪੇਟਵਾਲ ਨੂੰ ਨਹੀਂ ਜਾਣਦੇ ਤੇ ਰਣਦੀਪ ਮਲਿਕ ਦੇ ਵੱਲੋਂ ਸਿਗਨਲ ਐਪ ਦੇ ਰਾਹੀਂ ਆਪ ਇਹਨਾਂ ਦੀ ਗੱਲਬਾਤ ਕਰਵਾਈ ਗਈ ਸੀ ਤੇ ਨਾਲ ਹੀ ਨਾਲ ਗੋਲਡੀ ਬਰਾੜ ਦੇ ਨਾਲ ਵੀ ਇਹ ਸਿਗਨਲ ਐਪ ਦੇ ਜ਼ਰੀਏ ਹੀ ਗੱਲਬਾਤ ਕਰਦੇ ਸਨ ਤੇ ਜਿਵੇਂ ਜਿਵੇਂ ਉਹਨਾਂ ਨੂੰ ਹੁਕਮ ਹੁੰਦਾ ਸੀ, ਜੋ ਵੀ ਆਰਡਰ ਹੁੰਦਾ, ਉਸੇ ਤਰ੍ਹਾਂ ਇਹ ਦੋਨੋਂ ਕਰਦੇ ਸਨ। ਨਾਲ ਹੀ ਇਹ ਵੀ ਗੱਲ ਦੱਸਦੀ ਹੈ ਕਿ ਇੱਕ ਦਿਨ ਸਾਹਿਲ ਪੇਟਵਾਲ ਨੇ ਰਣਦੀਪ ਮਲਿਕ ਨੂੰ ਇਹ ਗੱਲ ਕਹੀ ਕਿ ਚੰਡੀਗੜ੍ਹ ਦੇ ਵਿੱਚ ਕੁਝ ਸਮਾਨ ਦੇ ਕੇ ਆਉਣਾ ਹੈ ਤੇ ਫਿਰ ਇਹ ਗੱਲ ਜਦੋਂ ਅਜੀਤ ਤੇ ਵਿਨੇ ਤੱਕ ਪਹੁੰਚਦੀ ਹੈ ਤਾਂ ਵਿਨੇ ਤੇ ਅਜੀਤ ਕਹਿੰਦੇ ਨੇ ਕਿ ਅਸੀਂ ਦੋਨੋਂ ਹੀ ਇਹ ਸਮਾਨ ਦੇ ਕੇ ਆ ਜਾਵਾਂਗੇ। ਹਾਲਾਂਕਿ ਇਹ ਜਿਹੜਾ ਸਮਾਨ ਸੀ ਜਿਹਦੇ ਨਾਲ ਧਮਾਕੇ ਹੋਏ ਨੇ ਚੰਡੀਗੜ੍ਹ ਦੇ ਵਿੱਚ, ਇਹ ਉਹੀ ਬੰਬ ਸਨ ਜਿਹੜੇ ਚੰਡੀਗੜ੍ਹ ਵਿੱਚ ਦੇ ਕੇ ਆਉਣੇ ਸਨ ਤੇ ਇਹਨਾਂ ਨੇ ਹੀ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਹੈ। ਰਣਦੀਪ ਮਲਿਕ ਤੇ ਸਾਹਿਲ ਪੇਟਵਾਲ ਆਪਸ ਵਿੱਚ ਅੱਛੇ ਦੋਸਤ ਨੇ, ਇਸ ਕਰਕੇ ਹੀ ਇਹਨਾਂ ਦੋਨਾਂ ਦੇ ਕਹਿਣ ਤੇ ਹੀ ਇਹ ਸਾਰੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਵਿਨੇ ਤੇ ਅਜੀਤ ਜਿਹੜੇ ਪਹਿਲਾਂ ਤੋਂ ਹੀ ਰਣਦੀਪ ਮਲਿਕ ਨੂੰ ਜਾਣਦੇ ਸਨ, ਪਰੰਤੂ ਸਾਹਿਲ ਨੂੰ ਨਹੀਂ ਜਾਣਦੇ ਸਨ, ਪਰ ਇਹਨਾਂ ਦੇ ਆਪਸੀ ਦੋਸਤੀ ਦੇ ਲਿੰਕ ਹੋਣ ਕਰਕੇ ਵਿਨੇ ਤੇ ਅਜੀਤ ਨੇ ਰਣਦੀਪ ਦੀ ਇਹ ਗੱਲ ਮੰਨੀ ਤੇ ਜੋ ਜੋ ਸਾਹਿਲ ਪੇਟਵਾਲ ਨੇ ਕਿਹਾ ਉਹੀ ਇਹਨਾਂ ਨੇ ਕਰ ਦਿੱਤਾ। ਨਾਲ ਹੀ ਨਾਲ ਇਹ ਵੀ ਜਾਣਕਾਰੀ ਦੇ ਦਈਏ ਕਿ ਬਹੁਤ ਸਾਰੇ ਜਿਹੜੇ ਹੁਕਮ ਸਨ ਉਹ ਜ਼ਿਆਦਾਤਰ ਗੋਲਡੀ ਬਰਾੜ ਦੇ ਵੱਲੋਂ ਹੀ ਦਿੱਤੇ ਜਾਂਦੇ ਸਨ। ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਜਿਸ ਦਿਨ ਇਹ ਘਟਨਾਕ੍ਰਮ ਚੰਡੀਗੜ੍ਹ ਦੇ ਕਲੱਬਾਂ ਦੇ ਬਾਹਰ ਹੋਇਆ ਸੀ, ਉਹ ਤਕਰੀਬਨ ਸਵੇਰੇ 3:15 ਵਜੇ ਹੋਇਆ ਸੀ ਤੇ 3:30 ਵਜੇ ਵਿਨੇ ਤੇ ਅਜੀਤ ਮੋਹਾਲੀ ਦੇ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਹੋਏ ਸਨ ਉਹਨਾਂ ਵਿੱਚ ਦੇਖੇ ਗਏ ਸਨ ਤੇ ਲਗਭਗ 7:49 ਤੇ ਸਵੇਰੇ ਇਹ ਹਿਸਾਰ ਪਹੁੰਚ ਗਏ ਸਨ। ਇੱਥੇ ਹੀ ਪੁਲਿਸ ਨੇ ਜਦੋਂ ਇਹਨਾਂ ਦੀ ਜਾਂਚ ਕੀਤੀ ਤੇ ਕੁਝ ਮੋਬਾਈਲਾਂ ਦੀ ਵੀ ਫੋਲਾ ਫਰਾਲੀ ਕੀਤੀ ਤੇ ਨਾਲ ਹੀ ਨਾਲ ਜਾਂਚ ਕੀਤੀ ਤਾਂ ਇਹਨਾਂ ਨੂੰ ਪੰਜਾਬ ਦੇ ਟੱਪਰ ਟੋਲ ਤੇ ਵੀ ਦੇਖਿਆ ਗਿਆ। ਇਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੀ ਰੇਕੀ ਕੀਤੀ ਤੇ ਰੇਕੀ ਕਰਨ ਤੋਂ ਬਾਅਦ ਪੁਲਿਸ ਖੰਗਾਲਦੀ ਹੋਈ ਸੀਸੀਟੀਵੀ ਕੈਮਰਿਆਂ ਨੂੰ ਹਿਸਾਰ ਤੱਕ ਪਹੁੰਚ ਗਈ, ਜਿੱਥੇ ਵਿਨੇ ਅਤੇ ਅਜੀਤ ਦੀ ਗ੍ਰਿਫਤਾਰੀ ਹੋਈ ਹੈ ਤੇ ਕੁਝ ਮੁੱਠਭੇੜ ਵੀ ਪੁਲਿਸ ਤੇ ਇਹਨਾਂ ਦੇ ਦਰਮਿਆਨ ਹੋਈ ਹੈ। ਇਸ ਤੋਂ ਬਾਅਦ ਇਹ ਸਾਰੇ ਘਟਨਾਕ੍ਰਮ ਨੂੰ ਕੀਤੇ ਜਾਣ ਦਾ ਅਜੀਤ ਤੇ ਵਿਨੇ ਦੇ ਵੱਲੋਂ ਕਬੂਲਤਾ ਵੀ ਹੋਈ ਹੈ ਕਿ ਉਹਨਾਂ ਨੇ ਰਣਦੀਪ ਮਲਿਕ ਅਤੇ ਸਾਹਿਲ ਪੇਟਵਾਲ ਦੇ ਕਹਿਣ ਤੇ ਸਾਰਾ ਘਟਨਾਕ੍ਰਮ ਕੀਤਾ ਹੈ। ਨਾਲ ਹੀ ਨਾਲ ਗੋਲਡੀ ਬਰਾੜ ਦੇ ਵੱਲੋਂ ਵੀ ਕਹੀਆਂ ਗਈਆਂ ਜੋ ਵੀ ਗੱਲਾਂ ਸਨ ਉਹਨਾਂ ਤੇ ਵੀ ਅਮਲ ਕੀਤਾ ਹੈ ਤੇ ਉਹਨਾਂ ਦੇ ਵੱਲੋਂ ਹੀ ਸਿਗਨਲ ਐਪ ਦੇ ਜ਼ਰੀਏ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਕਦੋਂ ਕਿੱਥੋਂ ਕਿਹੜਾ ਸਮਾਨ ਲੈ ਕੇ ਆਉਣਾ ਹੈ, ਬੰਬ ਜਾਂ ਜੋ ਵੀ ਸਮਾਨ ਇਹਨਾਂ ਨੇ ਵਰਤਿਆ ਹੈ ਕਦੋਂ ਲੈ ਕੇ ਆਉਣਾ ਹੈ, ਕਿੱਥੇ ਲੈ ਕੇ ਆਉਣਾ ਹੈ, ਕਿਵੇਂ ਲੈ ਕੇ ਜਾਣਾ ਤੇ ਕਦੋਂ ਕਿਸ ਵਕਤ ਇਸ ਘਟਨਾ ਨੂੰ ਅੰਜਾਮ ਦੇਣਾ ਹੈ। ਇਹਨਾਂ ਨੂੰ ਸਾਰੇ ਹੀ ਇਹ ਜਿਹੜਾ ਪਲਾਨ ਹੈ ਉੱਪਰੋਂ ਦੋਨੋਂ ਦੋਸਤ ਮਿਲ ਕੇ ਤੇ ਨਾਲ ਹੀ ਨਾਲ ਗੋਲਡੀ ਬਰਾੜ ਦੇ ਹਾਂ ਕਹਿਣ ਤੇ ਵੀ ਜਦੋਂ ਇਹ ਸਾਰੇ ਕੰਮ ਕਰਦੇ ਸਨ ਤੇ ਸੇਮ ਇਹਨਾਂ ਨੂੰ ਹੀ ਵਿਨੇ ਤੇ ਅਜੀਤ ਦੇ ਵੱਲੋਂ ਫੋਲੋ ਕੀਤਾ ਗਿਆ ਹੈ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਥੇ ਜ਼ਿਕਰ ਇਹ ਖਾਸ ਹੈ ਕਿ ਚੰਡੀਗੜ੍ਹ ਦੇ ਇਹਨਾਂ ਦੋਨਾਂ ਕਲੱਬਾਂ ਦੇ ਵਿੱਚੋਂ ਇੱਕ ਕਲੱਬ ਦੇ ਨਾਲ ਜਾਣੇ ਮਾਨੇ ਰੈਪਰ ਬਾਦਸ਼ਾਹ ਵੀ ਸੰਬੰਧਿਤ ਨੇ। ਉਹਨਾਂ ਦੇ ਵੀ ਕੁਝ ਸ਼ੇਅਰ ਨੇ, ਕੁਝ ਹਿੱਸਾ ਹੈ ਇੱਕ ਕਲੱਬ ਦੇ ਵਿੱਚ ਤੇ ਇਹ ਉਹੀ ਕਲੱਬ ਹੈ ਜਿਸ ਦੇ ਬਾਹਰ ਬੰਬ ਧਮਾਕਾ ਹੋਇਆ ਹੈ ਤੇ ਹੁਣ ਪੁਲਿਸ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਕਰ ਰਹੀ ਹੈ ਅਜੀਤ ਤੇ ਵਿਨੇ ਨੂੰ ਹਿਰਾਸਤ ਦੇ ਵਿੱਚ ਲੈ ਕੇ। ਪੁਲਿਸ ਦਾ ਕਹਿਣਾ ਹੈ ਕਿ ਅਗਰ ਇਸ ਦੇ ਨਾਲ ਹੋਰ ਵੀ ਤਾਰ ਜੁੜੇ ਹੋਏ ਤਾਂ ਫਿਰ ਪੁਲਿਸ ਉਹਨਾਂ ਦੀ ਵੀ ਜਾਂਚ ਪੜਤਾਲ ਕਰੇਗੀ ਤੇ ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਦੇਵੇਗੀ। ਇਹ ਦੋਨੋਂ ਜਿਹੜੇ ਅਧਿਕਾਰੀ ਨੇ, ਦੋਨੋਂ ਜਿਹੜੇ ਮੁਲਜ਼ਮ ਨੇ, ਇਹ ਦੋਨੋਂ ਹੀ ਹਿਸਾਰ ਦੇ ਨਾਲ ਸੰਬੰਧਿਤ ਨੇ। ਨਾਲ ਹੀ ਨਾਲ ਅਜੀਤ ਤੇ ਵਿਨੇ, ਉਸ ਤੋਂ ਬਿਨਾਂ ਸਾਹਿਲ ਪੇਟਵਾਲ ਤੇ ਜਿਹੜਾ ਰਣਦੀਪ ਮਲਿਕ ਹੈ ਉਹ ਵੀ ਹਿਸਾਰ ਹਰਿਆਣਾ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ।